ਜੀ ਹਾਂਜੀ।
ਤੇ ਇਹ ਜਿਹੜੇ ਆ, ਇਹ ਬੱਚੇ ਜਿਹੜੇ ਆ, ਇਹ ਕਿੰਨੇ ਦਿਨਾਂ ਦੇ ਹੁੰਦੇ ਆ ਜਦੋਂ ਆਪਾਂ ਲੈ ਕੇ ਆਉਂਦੇ ਇਹਨਾਂ ਨੂੰ?
ਇੱਕ ਦਿਨ ਦਾ ਜੀ, ਕੰਪਨੀ ਤੋਂ ਆਪਣੇ ਕੋਲ ਆ ਜਾਣਾ ਹੁੰਦਾ ਤੇ ਫਿਰ ਉਸ ਤੋਂ ਬਾਅਦ ਆਪਾਂ ਆਪ ਹੀ ਖੁਦ ਦੇਖਭਾਲ ਕਰਨੀ ਆ ਇੱਕ ਦਿਨ ਤੋਂ ਸ਼ੁਰੂ ਤੋਂ ਲੈ ਕੇ।
ਇੱਕ ਦਿਨ ਦਾ ਬੱਚਾ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ
ਉਹ ਮੈਂ ਇਹਨਾਂ ਨੂੰ ਬਲਰਾਜ ਸਿੰਘ ਹੋਣਾ ਨੂੰ ਇਹ ਪੁੱਛਣਾ ਚਾਹੂੰਗਾ ਵੀ ਇਹ ਆਪਣਾ ਛੋਟੇ ਵੀਰ, ਜਦੋਂ ਆਪਾਂ ਇਹ ਲਿਆਉਨੇ ਆ, ਇਹ ਤੁਸੀਂ ਕਿਸ ਤਰ੍ਹਾਂ ਕੈਰੀ ਕਰਕੇ ਲਿਆਉਂਦੇ ਜੇ, ਤੇ ਇਹ ਜਿਹੜਾ ਤੁਹਾਡਾ ਫਾਰਮ ਹੈ ਇਹਦੇ ਵਿੱਚ ਹੀ ਤਿਆਰ ਕਰਦੇ ਕਿ ਵੱਖਰਾ ਤਿਆਰ ਕਰਦੇ ਜੇ ਤੁਸੀਂ?
ਹਾਂਜੀ। ਇਹ ਵੀਰ ਜੀ ਸਭ ਤੋਂ ਪਹਿਲਾਂ ਤੇ ਮੰਨ ਕੇ ਚਲੋ ਜਿੱਦਾਂ ਕਰੇਟ ਵਗੈਰਾ ਦੇ ਵਿੱਚ ਆਉਣਾ ਹੈ ਹੁੰਦਾ, ਦੋ ਤਿੰਨ ਦਿਨ ਬਹੁਤ ਜ਼ਰੂਰੀ ਆ ਟੈਂਪਰੇਚਰ ਦੇਣਾ ਇਹਨਾਂ ਨੂੰ।
ਹਾਂਜੀ।
ਇਸ ਲਈ ਮਤਲਬ ਕਿ ਆਪਾਂ ਇਹਨਾਂ ਨੂੰ ਦਸ ਦਿਨ ਟੈਂਪਰੇਚਰ ਰੱਖਣਾ,
ਹੂੰ
ਠੀਕ ਠੀਕ।
ਮੇਨਟੇਨ ਕਰਨਾ, ਫਿਰ ਉਸ ਤੋਂ ਬਾਅਦ ਥੋੜੀ ਪ੍ਰੋਬਲਮ ਘੱਟ ਜਾਂਦੀ ਹੈ ਕਿ ਫਿਰ ਆਪਾਂ ਨੂੰ।
ਅੱਛਾ, ਇਹ ਪਹਿਲਾਂ ਉਮਰ ਦਾ ਇੱਕ ਦਿਨ ਦਾ ਹੁੰਦਾ ਤੇ ਦਸ ਦਿਨ ਤੱਕ ਇਹ ਪੀਰੀਅਡ ਹੁੰਦਾ ਹੈ, ਉਹਦੇ
ਹਾਂਜੀ ਹਾਂਜੀ
ਹਾਂਜੀ, ਉਹ ਦਸ ਦਿਨ ਆਪਾਂ
ਵਾਸਤੇ ਕੋਈ ਵੱਖਰੀ ਜਗ੍ਹਾ ਬਣੀ ਹੈ?
ਹਾਂਜੀ
ਵੱਖਰੀ ਬਣਵਾ ਕੇ ਰੱਖ।
ਅੱਜ ਆਪਾਂ ਦੇਖ ਰਹੇ ਆ ਵੀ ਲੋਕਾਂ ਨੇ ਆਪਣੀ ਪ੍ਰਾਪਰਟੀ ਨੂੰ ਦਾਅ ਤੇ ਲਾ ਕੇ ਉਹ ਬਾਹਰ ਨੂੰ ਰੁੱਖ ਅਪਣਾਇਆ ਵਾ, ਤੇ ਅਮਰੀਕਾ ਤੋਂ ਪਿਛਲੇ ਦਿਨੀ ਜਿਹੜੇ ਡਿਪੋਰਟ ਹੋਏ ਆ, ਜਿਨ੍ਹਾਂ ਦੀਆਂ ਘਰ ਦੀਆਂ ਛੱਤਾਂ ਤੱਕ ਵੇਗੀਆਂ ਵਾ।
ਹਾਂਜੀ, ਬਿਲਕੁਲ ਜੀ। ਹਾਂਜੀ, ਬਿਲਕੁਲ ਜੀ।
ਹਾਂਜੀ।
ਤੇ ਇਹ ਮੁੰਡੇ ਆਪਣੇ ਬੱਚੇ ਨੌਜਵਾਨ ਪੜ੍ਹੇ ਲਿਖੇ ਆ, ਇਹਨਾਂ ਦੇ ਕੋਲੇ ਫਾਈਨੈਂਸ਼ੀਅਲ ਹਰ ਤਰ੍ਹਾਂ ਦਾ ਬੰਦਿਆਂ ਵੱਲੋਂ ਹਰ ਤਰੀਕੇ ਦੇ ਨਾਲ ਇਹਨਾਂ ਕੋਲੇ ਪ੍ਰਬੰਧ ਹੈਗਾ ਵਾ, ਪੈਸੇ ਵੱਲੋਂ ਵੀ ਤੇ ਘਰ ਵੱਲੋਂ ਬੰਦਿਆਂ ਵੱਲੋਂ ਵੀ।
ਹਾਂਜੀ, ਬਿਲਕੁਲ ਜੀ। ਹਾਂਜੀ।
ਇਹ ਬਾਹਰ ਮੂਵ ਹੋ ਸਕਦੇ, ਜੋ ਮਰਜ਼ੀ ਕਰ ਸਕਦੇ। ਕਹਿਣ ਤੋਂ ਭਾਵ ਆ ਦੋਸਤੋ, ਆਪਾਂ ਚੱਲਦੀ ਵੀਡੀਓ 'ਚ ਦੱਸਣਾ ਚਾਹੁੰਦੇ ਆ ਕਿ ਆਪਾਂ ਨੂੰ ਜ਼ਿਮੀਂਦਾਰੇ ਤੋਂ ਹਟ ਕੇ ਸਹਾਇਕ ਧੰਦੇ ਅਪਣਾਉਣੇ ਚਾਹੀਦੇ ਆ, ਪਰ ਅੱਜ ਦੇ ਮਹਿੰਗਾਈ ਦੇ ਦੌਰ ਦੇ ਵਿੱਚ ਆਪਾਂ ਜਿਹੜਾ ਵੀ ਧੰਦਾ ਅਪਣਾ ਰਹੇ ਆ ਨਾ, ਉਹਦੀ ਪ੍ਰੋਪਰ ਪਹਿਲਾਂ ਉਹਦੀ ਟ੍ਰੇਨਿੰਗ ਲਈਏ, ਉਹਦਾ ਕੋਰਸ ਪੀਰੀਅਡ ਜਿੰਨਾ ਹੈਗਾ ਉਹ ਕਰੀਏ, ਤਾਂ ਕਿ ਉਹਦੇ ਸੰਬੰਧ ਦੇ ਵਿੱਚ ਜਿਹੜੀਆਂ ਉਹਦੇ ਕੋਈ ਮੁਸ਼ਕਲਾਂ ਆਉਣੀਆਂ ਵਾ, ਸਾਡਾ ਜਿਹੜਾ ਵਾ ਮਾਰਕੀਟ ਦੇ ਵਿੱਚ ਕੋਈ ਦੁਰਵਰਤੋਂ ਨਾ ਹੋਵੇ, ਸਾਡਾ ਸੇਲ ਪਰਚੇਜ ਵੀ ਮੇਨਟੇਨ ਰਵੇ, ਤੇ ਉਹ ਕੰਮ ਕਰਨਾ ਜਿਹੜਾ ਅਸੀਂ ਜਿਹੜੇ ਧੰਦੇ ਨੂੰ ਅਪਣਾ ਰਹੇ ਆ ਉਹਦੀ ਸਾਨੂੰ ਪ੍ਰੋਪਰ ਜਾਣਕਾਰੀ ਹੋਣੀ ਚਾਹੀਦੀ ਆ।
ਤੇ
ਫਿਰ ਸਾਨੂੰ ਕਿਸੇ ਵੀ ਫੀਲਡ ਦੇ ਵਿੱਚ ਸਹਾਇਕ ਧੰਦੇ 'ਚ ਆਉਣਾ ਚਾਹੀਦਾ।
ਸਤਿ ਸ਼੍ਰੀ ਅਕਾਲ ਵੀਰ ਜੀ। ਅੱਜ ਆਪਾਂ ਪਹੁੰਚੇ ਹਾਂ ਪਿੰਡ ਘੜਕਾ, ਜ਼ਿਲ੍ਹਾ ਤਰਨਤਾਰਨ। ਜਿਵੇਂ ਤੁਸੀਂ ਵੇਖਦੇ ਜੇ ਕਿ ਵੀ ਸਾਡੇ ਅੱਜ ਕੱਲ੍ਹ ਦੇ ਨੌਜਵਾਨ ਜਿਹੜੇ ਆ ਉਹ ਜ਼ਿਆਦਾਤਰ ਪੰਜਾਬ ਛੱਡ ਕੇ ਤੇ ਇੱਥੋਂ ਬਾਹਰਲੇ ਮੁਲਕਾਂ ਦੇ ਵਿੱਚ ਜਾ ਰਹੇ ਆ। ਉੱਥੇ ਹੀ ਕੁਝ ਸਾਡੇ ਇਹੋ ਜਿਹੇ ਨੌਜਵਾਨ ਮੁੰਡੇ ਵੀ ਹੈਗੇ ਆ ਜਿਹੜੇ ਬਾਹਰ ਨਾ ਜਾ ਕੇ ਆਪਣੇ ਕਾਰੋਬਾਰ, ਆਪਣੇ ਵਧੀਆ ਜਿਹੜੇ ਆ ਉਹ ਧੰਦੇ ਚਲਾ ਰਹੇ ਆ, ਕਾਰੋਬਾਰ ਚਲਾ ਰਹੇ ਆ। ਤੇ ਅੱਜ ਆਪਾਂ ਜਿਹਦੇ ਬਾਰੇ ਗੱਲ ਕਰਨ ਲੱਗੇ ਆ ਉਹ ਹੈਗੇ ਆ ਜੀ ਪਿੰਡ ਘੜਕੇ ਤੋਂ ਬਲਰਾਜ ਸਿੰਘ ਜੀ, ਤੇ ਜਿਨ੍ਹਾਂ ਨੇ ਆਪਦਾ ਇੱਕ ਵਧੀਆ ਜਿਹੜਾ ਵਾ ਉਹ ਕਾਰੋਬਾਰ ਇੱਥੇ ਚਲਾਇਆ ਹੋਇਆ ਵਾ। ਜਿਵੇਂ ਕਿ ਨਾਲ ਆਪਦੇ ਸਾਰੇ ਸੰਦ ਵਗੈਰਾ ਰੱਖੇ ਆ, ਪੈਲੀਆਂ ਵਾਹੁਣ ਵਾਸਤੇ ਟਰੈਕਟਰ ਰੱਖੇ ਆ, ਤੇ ਨਾਲ ਦੀ ਨਾਲ ਉਹ ਇੱਕ ਪੋਲਟਰੀ ਫਾਰਮ ਜਿਹੜਾ ਵਾ ਉਹ ਚਲਾ ਰਹੇ ਆ। ਤੇ ਸੋ ਆਪਾਂ ਚੱਲਦੇ ਆ ਉਹਨਾਂ ਨਾਲ ਕਰਦੇ ਆ ਗੱਲਬਾਤ ਵੀਰ ਜੀ ਹੋਣਾ ਨਾਲ।
ਸਤਿ
ਹਾਂਜੀ ਬਲਰਾਜ ਸਿੰਘ ਜੀ।
ਹਾਂ, ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸ਼੍ਰੀ ਅਕਾਲ ਵੀਰ ਜੀ, ਬਲਰਾਜ ਸਿੰਘ ਜੀ, ਕੀ ਹਾਲ ਨੇ? ਠੀਕ ਠਾਕ ਜੀ?
ਹਾਂਜੀ।
ਇਹ ਨੇ ਵੀਰ ਜੀ ਬਲਰਾਜ ਸਿੰਘ ਹੋਣੀ ਤੇ ਨਾਲ ਨੇ ਮੇਰੇ ਸਰਦਾਰ ਰਣਵੀਰ ਸਿੰਘ ਜੀ ਸੋਨੂੰ ਚੋਲਾ ਸਾਹਿਬ ਤੋਂ। ਤੁਸੀਂ ਸਾਨੂੰ ਇਹ ਦੱਸੋ ਕਿ ਵੀ ਤੁਹਾਡੇ ਦਿਮਾਗ ਦੇ ਵਿੱਚ ਜਿਹੜਾ ਵਾ ਇਹ ਵਿਚਾਰ ਕਿਵੇਂ ਆਇਆ?
ਹਾਂਜੀ, ਇਹਨਾਂ ਕੁਛ ਕੋਈ ਦੋ ਤਿੰਨ ਸਾਲ ਤੋਂ ਹੀ ਜਿੱਦਾਂ ਦਿਮਾਗ ਦੇ ਵਿੱਚ ਜਿੱਦਾਂ ਇੱਕ YouTube ਤੇ ਵੀ ਇੱਕ ਦੋ ਵਾਰ ਵੇਖਦੇ ਸੀਗੇ ਕਿ ਵਧੀਆ ਕਾਰੋਬਾਰ ਆ।
ਹੂੰ। ਅੱਛਾ ਜੀ।
ਫਿਰ ਉਸ ਤੋਂ ਬਾਅਦ ਖੇਤੀਬਾੜੀ ਵੀ ਖੁਦ ਆਪਾਂ ਕਰਦੇ, ਫਿਰ ਉਸ ਤੋਂ ਉਹਦੇ ਵਿੱਚ ਹੀ ਜਿੱਦਾਂ ਕਿ ਜਿੱਦਾਂ ਕਿ ਚਾਹੀਦਾ ਸੀਗਾ ਇੱਕ ਸਾਈਡ ਇਫੈਕਟ ਬਿਜ਼ਨਸ, ਤੇ ਉਸ ਤੋਂ ਹੀ ਫਿਰ ਥੋੜ੍ਹਾ ਟਾਈਮ ਵੇਖਿਆ ਵੀ ਕੀ ਚੀਜ਼ਾਂ ਲੋਕਾਂ ਦੇ ਫਾਰਮਾਂ ਦੇ ਵਿੱਚ ਜਿੱਦਾਂ ਜਾ ਕੇ ਵੇਖਿਆ ਵੀ ਹੈਗੇ ਵੀ ਆਪਣੇ ਵਾਸਤੇ ਜਾਂ ਕਿੱਦਾਂ।
ਹੂੰ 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 ਹੂੰ
ਫਿਰ ਆਪਣਾ ਮੇਰਾ ਇੱਕ ਫਰੈਂਡ ਸੀਗਾ, ਉਹਦੇ ਤੋਂ ਮੈਂ ਤਿੰਨ ਮਹੀਨੇ ਵੀ ਇੱਕ ਕੋਰਸ ਲਿਆ ਕਿ ਉਹਦੇ ਕੋਲ ਟ੍ਰੇਨਿੰਗ ਲਈ ਕਿ ਬਾਅਦ ਵਿੱਚ ਪ੍ਰੋਬਲਮਸ ਆਉਂਦੀਆਂ ਬਹੁਤ ਸਾਰੀਆਂ ਜ਼ਿਆਦੀਆਂ।
ਠੀਕ ਹੈ ਜੀ। ਹੂੰ।
ਫਿਰ ਉਹਦੇ ਕੋਲੋਂ ਫਿਰ ਮੈਂ ਬਾਅਦ ਆਪਦੇ ਵਿੱਚ ਸ਼ੁਰੂ ਕੀਤਾ ਆਪ ਕੰਮ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹ ਜਿਹੜੇ ਆ, ਇਹ ਬੱਚੇ ਜਿਹੜੇ ਆ, ਇਹ ਕਿੰਨੇ ਦਿਨਾਂ ਦੇ ਹੁੰਦੇ ਆ ਜਦੋਂ ਆਪਾਂ ਲੈ ਕੇ ਆਉਂਦੇ ਇਹਨਾਂ ਨੂੰ?
ਇੱਕ ਦਿਨ ਦਾ ਜੀ, ਕੰਪਨੀ ਤੋਂ ਆਪਣੇ ਕੋਲ ਆ ਜਾਣਾ ਹੁੰਦਾ, ਤੇ ਫਿਰ ਉਸ ਤੋਂ ਬਾਅਦ ਆਪਾਂ ਆਪ ਹੀ ਖੁਦ ਦੇਖਭਾਲ ਕਰਨੀ ਆ ਇੱਕ ਦਿਨ ਤੋਂ ਸ਼ੁਰੂ ਤੋਂ ਲੈ ਕੇ।
ਇੱਕ ਦਿਨ ਦਾ ਬੱਚਾ। ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਬੱਚੇ ਜਿਹੜੇ ਆ ਇਹ ਕਿੰਨੇ ਦਿਨਾਂ ਦੇ ਵਿੱਚ ਜਿਹੜੇ ਆ ਤਿਆਰ ਹੋ ਜਾਂਦੇ ਆ?
ਇਹ ਵੇਖੋ ਜੀ, ਇੱਕ ਦਿਨ ਤੋਂ ਲੈ ਕੇ ਪਚਵੰਜਾ ਤੋਂ ਸੱਠ ਦਿਨ ਦੇ ਵਿੱਚ ਤਿਆਰ ਹੋ ਜਾਂਦਾ ਜੀ, ਦੋ ਕਿਲੋ ਵਜਨ ਹੋ ਜਾਂਦਾ ਹੈ ਕੇ ਜੀ ਇਹਨਾਂ ਦਾ।
ਹੂੰ। ਅੱਛਾ ਜੀ। ਠੀਕ ਹੈ ਜੀ।
ਹਾਂਜੀ।
ਤੇ ਜਦੋਂ ਆਪਾਂ ਇਹਨਾਂ ਨੂੰ ਸੇਲ ਕਰਨਾ ਵਾ ਤੇ ਉਹਦੇ ਵਾਸਤੇ ਤੁਹਾਨੂੰ ਕੀ ਮਤਲਬ ਕਰਨਾ ਪੈਂਦਾ ਵਾ, ਜਾਂ ਤੁਸੀਂ ਮਤਲਬ ਇੱਥੇ ਲੋਕਲ ਵੇਚਦੇ ਜੇ ਜਾਂ ਕਿਵੇਂ ਇਹਨਾਂ ਨੂੰ ਸੇਲ ਕਿਵੇਂ ਕਰਦੇ ਜੇ?
ਹਾਂਜੀ। ਇਹਨਾਂ ਫਸਟ ਟਾਈਮ ਪ੍ਰੋਬਲਮ ਆਈ ਸੀਗੀ, ਫਿਰ ਜਿਵੇਂ ਕਹਿ ਲਓ ਕਿ ਹੌਲੀ ਹੌਲੀ ਥੋੜ੍ਹੀ ਥੋੜ੍ਹੀ ਮਾਰਕੀਟ ਜਾਣ ਪਛਾਣ ਹੁੰਦੀ ਆ, ਉਹਦੇ ਸਿਰ 'ਤੇ ਇਹ ਚੀਜ਼ ਚੱਲਦੀ।
ਹੂੰ ਹੂੰ
ਜਿਵੇਂ ਕਿ ਹੁਣ ਪਹਿਲੀ ਵਾਰ ਪ੍ਰੋਬਲਮ ਆਈ ਸੀ, ਲੋਕਾਂ ਨੂੰ ਜਾ ਕੇ ਕਿਹਾ ਸੀਗਾ ਕਿ ਆਪਣਾ ਮਾਲ ਤਿਆਰ ਆ ਤੇ ਚੁੱਕ ਲਓ।
ਠੀਕ ਹੈ ਜੀ।
ਉਸ ਤੋਂ ਬਾਅਦ ਵਿੱਚ ਅਗਾਂਹ ਦੀ ਅਗਾਂਹ ਜਿੱਦਾਂ ਕੰਟੈਕਟ ਹੁੰਦੇ ਆ, ਉਹ ਆਪੇ ਹੀ ਪਤਾ ਕਰ ਲੈਂਦੇ ਆ ਕਿ ਹਾਂ ਵੀ ਮਾਲ ਵੀ ਤਿਆਰ ਆ।
ਹੂੰ।
ਫਿਰ ਹੁਣ ਪ੍ਰੋਬਲਮ ਇਹ ਸਾਨੂੰ ਨਹੀਂ
ਠੀਕ ਹੈ ਜੀ, ਠੀਕ ਹੈ ਜੀ।
ਹੁਣ ਤਿਆਰ ਹੋਣ ਦੀ ਦੇਰ ਆ, ਬਾਅਦ ਵਿੱਚ ਆਪਣੇ ਆਪ ਆਪਣੇ ਘਰੋਂ ਵਿਜ਼ਿਟ ਕਰਦੇ ਆ।
ਆਉਂਦੀ, ਸਿਰਫ ਇੱਕ ਹਾਂਜੀ
ਠੀਕ ਹੈ ਜੀ।
ਤੇ ਮਤਲਬ ਨੈਟਵਰਕਿੰਗ ਤੇ
ਮਾਰਕੀਟ ਤੇ ਹੀ ਆਪਣਾ ਜਿੰਨਾ ਮਾਰਕੀਟ ਵੱਧ ਤੋਂ ਵੱਧ ਹਾਂ
ਠੀਕ ਹੈ ਜੀ।
ਚੱਲਦਾ ਵਾ ਸਿਸਟਮ ਇਹ, ਨੈਟਵਰਕਿੰਗ ਤੇ ਆਪਣੇ ਜਿੰਨਾ ਜ਼ਿਆਦਾ ਨੈਟਵਰਕਿੰਗ ਕਰਦਾ ਗਿਆ।
ਜਿਵੇਂ ਆਪਾਂ ਕਹਿ ਸਕਦੇ ਹਾਂ ਕਿ ਕੋਈ ਕਾਰੋਬਾਰ ਦੇ ਵਿੱਚ ਆਪਣੀ ਮਾਰਕੀਟ ਬਣ ਜਾਂਦੀ ਆ ਤੇ ਉਹਦੇ
ਬਣ ਜਾਂਦੀ। ਹਾਂਜੀ
ਹਾਂਜੀ
ਹਿਸਾਬ ਨਾਲ ਜਿਹੜਾ ਵਾ
ਹਾਂ
ਹਾਂਜੀ ਜਿੱਦਾਂ
ਆਪਣਾ ਇਹ।
ਹਾਂਜੀ
ਆਪਾਂ ਆਪਾਂ ਜਿੰਨੇ ਜੇ ਲੈਵਲ ਤੇ ਖਲੋ ਗਏ ਤੇ ਉਹਦੇ ਵਿੱਚ ਕੀ ਹੁੰਦਾ ਵਾ ਕਿ ਉਸ ਲੈਵਲ ਤੇ ਆਪਣੇ ਕੋਲ ਆਉਣ ਲੱਗ ਜਾਣਾ ਕਸਟਮਰ ਨੇ ਖੁਦ, ਆਪਾਂ ਕਿਤੇ ਨਹੀਂ ਜਾਣਾ, ਉਹਨਾਂ ਆਉਣਾ ਆਪਣੇ ਕੋਲੋਂ।
ਹਾਂਜੀ। ਠੀਕ ਹੈ ਜੀ, ਠੀਕ ਹੈ ਜੀ। ਆਪਣੇ ਕੋਲ ਆਉਣਾ ਵਾ ਤੇ ਆਪ ਆ ਕੇ ਉਹਨਾਂ ਨੇ।
ਹਾਂਜੀ, ਆਪਾਂ ਸਿਰਫ ਫਸਟ ਟਾਈਮ ਕੰਟੈਕਟ ਕਰਨਾ ਵਾ, ਜਦੋਂ ਆਪਾਂ ਫਸਟ ਟਾਈਮ ਪਹਿਲਾ ਪੂਰ ਤਿਆਰ ਕਰਨਾ, ਉਸ ਤੋਂ ਬਾਅਦ ਵਿੱਚ
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਆਪਣੇ ਆਪ ਆਉਣਗੇ ਕਸਟਮਰ।
ਆਪਣੇ ਆਪ ਆਉਣਗੇ ਕਸਟਮਰ।
ਹਾਂਜੀ।
ਠੀਕ ਹੈ ਜੀ। ਅੱਛਾ, ਤੁਸੀਂ ਸਾਨੂੰ ਦਿਖਾਓ ਕਿ ਵੀ ਪਹਿਲੀ ਤੇ ਗੱਲ ਇਹ ਆ ਕਿ ਵੀ ਮੈਂ ਇਹ ਵੇਖਣ ਡਿਆ ਵਾਂ ਕਿ ਵੀ ਆਪਾਂ ਇੱਥੇ ਖੜੇ ਆ ਲਾਗੇ ਹੀ।
ਹਾਂਜੀ।
ਜ਼ਿਆਦਾਤਰ ਮੈਂ ਪੋਲਟਰੀ ਫਾਰਮ ਜਿਹੜੇ ਆ ਉਹ ਵੇਖੇ ਆ ਕਿ ਵੀ ਬਹੁਤ ਜ਼ਿਆਦੀ ਸਮੈਲ ਆਉਂਦੀ ਹੁੰਦੀ ਆ।
ਹਾਂਜੀ।
ਜਿਵੇਂ ਆ ਹੁਣ ਆਪਾਂ ਇੱਥੇ ਖੜੇ ਆ, ਆਪਾਂ ਨੂੰ ਇੱਥੋਂ ਭੋਰਾ ਵੀ ਸਮੈਲ ਨਹੀਂ ਆ ਰਹੀ ਕੋਈ ਵੀ।
ਬਿਲਕੁਲ। ਹਾਂਜੀ।
ਠੀਕ ਹੈ ਜੀ। ਬਹੁਤ ਜ਼ਿਆਦਾ ਲੋਕ ਇਸ ਚੀਜ਼ ਤੋਂ ਪਿੱਛੇ ਹਟ ਜਾਂਦੇ ਆ ਕਿ ਵੀ ਉੱਥੇ ਸਮੈਲ ਬਹੁਤ ਜ਼ਿਆਦੀ ਆਉਂਦੀ ਆ ਤੇ ਪੋਲਟਰੀ ਫਾਰਮ ਨਹੀਂ ਖੋਲ੍ਹਣਾ ਚਾਹੁੰਦੇ।
ਹਾਂ ਹਾਂ- ਹਾਂਜੀ ਹਾਂਜੀ ਹਾਂਜੀ
ਤੇ ਤੁਸੀਂ ਇੱਕ ਹਿਸਾਬ ਨਾਲ ਘਰ ਦੇ ਨਾਲ ਹੀ ਜਿਹੜਾ ਵਾ ਇਹ ਪੋਲਟਰੀ ਫਾਰਮ ਬਣਾਇਆ ਵਾ, ਤੇ ਇਹਦੇ ਵਾਸਤੇ ਕੀ ਕਰਦੇ ਜੇ ਤੁਸੀਂ ਵੀ ਇੱਥੇ ਸਮੈਲ ਨਾ ਆਵੇ?
ਹਾਂਜੀ।
ਇਹ ਵੀਰੇ ਸਭ ਤੋਂ ਪਹਿਲਾਂ ਆਪਣੀ ਜਗ੍ਹਾ ਤੇ ਡਿਪੈਂਡ ਆ ਕਿ ਜੇ ਆਪਣੀ ਜਗ੍ਹਾ ਮਤਲਬ ਕਿ ਸਾਫ਼ ਸੁਥਰੀ ਆ, ਫਿਰ ਇਹਦੇ ਵਿੱਚ ਸਮੈਲ ਦੀ ਕੋਈ ਸੰਭਾਵਨਾ ਨਹੀਂ ਹੈਗੀ।
ਅੱਛਾ ਜੀ।
ਅਗਰ ਜਗ੍ਹਾ ਥੱਲੇ ਗਿੱਲੀ ਆ, ਜਿਵੇਂ ਇਸ ਚੀਜ਼ ਦੇ ਨਾਲ ਪ੍ਰੋਬਲਮ ਆਉਂਦੀ ਆ।
ਹਾਂਜੀ,
ਅਗਰ ਜੇ ਲੋੜ ਪੈਂਦੀ ਵੀ ਆ, ਐਗਜ਼ੌਸਟ ਫੈਨ ਵਗੈਰਾ ਖੇਤਾਂ ਦੇ ਵਿੱਚ ਘਰ ਆ, ਬੈਕ ਸਾਈਡ ਨੂੰ ਐਗਜ਼ੌਸਟ ਫੈਨ ਵਗੈਰਾ ਲੱਗੇ ਆ, ਫਿਰ ਸਾਰੀ ਸਮੈਲ ਉਹ ਚੁੱਕ ਦਿੰਦੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ
ਹੁਣ ਦੇਖੋ ਜੇ
ਹਾਂਜੀ
ਜੀ।
ਸਮੈਲ ਵਾਲਾ ਸਿਸਟਮ ਹੋਵੇ ਤੇ ਆ ਵੀਰ ਨੂੰ ਦਿਖਾਓ, ਘਰ ਦਿਖਾਓ, ਆਪਾਂ ਨਾਲ ਘਰ ਵਾ ਬਿਲਕੁਲ।
ਹਾਂਜੀ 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 ਹਾਂਜੀ।
ਹਾਂਜੀ ਬਿਲਕੁਲ।
ਵੇਖੋ ਕਿ ਵੀ ਜਿਹੜਾ ਇਹ ਆ ਆਪਣਾ ਪੋਲਟਰੀ ਫਾਰਮ ਜਿਹੜਾ ਵਾ, ਇਹ ਬਿਲਕੁਲ ਘਰ ਦੇ ਨਾਲ ਹੀ ਇਹਨਾਂ ਦਾ ਪੋਲਟਰੀ ਫਾਰਮ ਬਣਿਆ ਹੋਇਆ ਵਾ ਤੇ ਇਹਦੇ ਵਿੱਚ ਆਪਾਂ ਵੇਖਦੇ ਆ ਕਿ ਵੀ ਇੱਥੇ ਕੋਈ ਸਮੈਲ ਜਿਹੜੀ ਆ ਨਹੀਂ ਆ ਰਹੀ। ਸਭ ਤੋਂ ਵੱਡੀ ਗੱਲ ਤੇ ਇਹੀ ਆ ਜਿਹਦਾ ਕਰਕੇ ਲੋਕ ਇਹ ਕਾਰੋਬਾਰ ਨਹੀਂ ਕਰਨਾ ਚਾਹੁੰਦੇ ਹੁੰਦੇ।
ਹਾਂਜੀ ਵੀਰੇ।
ਠੀਕ ਹੈ ਜੀ। ਸੋ ਮੇਰੇ ਨਾਲ ਰਣਬੀਰ ਸਿੰਘ ਸੋਨੂੰ ਚੋਹਲਾ ਸਾਹਿਬ ਤੋਂ, ਜੋ ਕਿ ਮੇਰੇ ਵੀਰ ਮੇਰੇ ਨਾਲ ਆਏ ਨੇ, ਉਹ ਵੀ ਕੁਝ ਵੀਰ ਜੀ ਹੁਣਾਂ ਤੋਂ ਜਾਣਨਾ ਚਾਹੁੰਦੇ ਆ।
ਪਹਿਲਾਂ ਤਾਂ ਮੇਰੇ ਵੱਲੋਂ ਸਾਰਿਆਂ ਨੂੰ ਤੁਹਾਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ, ਹੋਰ ਸਭ ਸਾਰੇ ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਜੀ, ਵਧੀਆ।
ਸਭ ਵਧੀਆ ਜੀ, ਸਭ ਵਧੀਆ ਜੀ।
ਇਹ ਬੜੀ ਖੁਸ਼ੀ ਹੋਈ ਆ ਇਹ ਜੋ ਤੁਸੀਂ ਡਿਸਕਸ ਕਰ ਰਹੇ ਜੇ ਪੋਲਟਰੀ ਫਾਰਮ ਬਾਰੇ, ਸਹਾਇਕ ਧੰਦਿਆਂ ਬਾਰੇ।
ਹਾਂਜੀ।
ਇਹ ਸਾਡੇ ਨਾਲ ਸਰਦਾਰ ਗੁਰਦੇਵ ਸਿੰਘ ਜੀ ਔਰ ਬਲਰਾਜ ਸਿੰਘ ਦੇ ਫਾਦਰ ਸਤਨਾਮ ਸਿੰਘ ਜੀ, ਇਹ ਪਹਿਲਾਂ ਤੋਂ ਹੀ ਆਪਦੇ ਘਰੇਲੂ ਰੁਝੇਵਿਆਂ ਤੋਂ ਹਟ ਕੇ ਸਾਡੇ ਨਾਲ ਸਮਾਜ ਸੇਵਾ ਨੂੰ ਕਿਸਾਨ ਜਥੇਬੰਦੀਆਂ ਦੇ ਵਿੱਚ ਹਰ ਜਗ੍ਹਾ ਤੇ ਉਪਰਾਲਾ ਕਰਦੇ ਆ, ਜਾਂਦੇ ਆ, ਪਿੰਡੋਂ ਸੰਗਤ ਵੀ ਲੈ ਕੇ ਜਾਂਦੇ ਆ, ਤੇ ਇਹ ਇੱਕ ਬੜੀ ਵੱਡੀ ਦੇਣ ਵਾ ਲੋਕਾਂ ਨੂੰ ਇਹਨਾਂ ਦੀ।
ਹੂੰ ਹਾਂਜੀ, ਬਿਲਕੁਲ ਜੀ, ਬਿਲਕੁਲ।
ਤੇ ਮੈਨੂੰ ਜਦੋਂ ਪਤਾ ਲੱਗਾ ਵਾ, ਮੈਂ ਇਸੇ ਕਰਕੇ ਤੁਹਾਡੇ ਨਾਲ ਕਨੈਕਟ ਕੀਤਾ ਸੀਗਾ, ਕਿਉਂਕਿ ਅੱਜ ਆਪਾਂ ਦੇਖ ਰਹੇ ਆ ਵੀ ਲੋਕਾਂ ਨੇ ਆਪਣੀ ਪ੍ਰਾਪਰਟੀ ਨੂੰ ਦਾਅ ਤੇ ਲਾ ਕੇ ਉਹ ਬਾਹਰ ਨੂੰ ਰੁੱਖ ਅਪਣਾਇਆ ਵਾ, ਤੇ ਅਮਰੀਕਾ ਤੋਂ ਪਿਛਲੇ ਦਿਨੀ ਜਿਹੜੇ ਡਿਪੋਰਟ ਹੋਏ ਆ, ਜਿਨ੍ਹਾਂ ਦੀਆਂ ਘਰ ਦੀਆਂ ਛੱਤਾਂ ਤੱਕ ਵੇਗੀਆਂ ਵਾ।
ਹਾਂਜੀ, ਬਿਲਕੁਲ ਜੀ। ਹਾਂਜੀ, ਬਿਲਕੁਲ ਜੀ।
ਹਾਂਜੀ
ਤੇ ਇਹ ਮੁੰਡੇ ਆਪਣੇ ਬੱਚੇ ਨੌਜਵਾਨ ਪੜ੍ਹੇ ਲਿਖੇ ਆ, ਇਹਨਾਂ ਦੇ ਕੋਲੇ ਫਾਈਨੈਂਸ਼ੀਅਲ ਹਰ ਤਰ੍ਹਾਂ ਦਾ ਬੰਦਿਆਂ ਵੱਲੋਂ ਹਰ ਤਰੀਕੇ ਦੇ ਨਾਲ ਇਹਨਾਂ ਕੋਲੇ ਪ੍ਰਬੰਧ ਹੈਗਾ ਵਾ, ਪੈਸੇ ਵੱਲੋਂ ਵੀ ਤੇ ਘਰ ਵੱਲੋਂ ਬੰਦਿਆਂ ਵੱਲੋਂ ਵੀ।
ਹਾਂਜੀ, ਬਿਲਕੁਲ ਜੀ। ਹਾਂਜੀ
ਇਹ ਬਾਹਰ ਮੂਵ ਹੋ ਸਕਦੇ, ਜੋ ਮਰਜ਼ੀ ਕਰ ਸਕਦੇ, ਪਰ ਇਹਨਾਂ ਨੇ ਆਪਣੇ ਪਰਿਵਾਰ ਨੂੰ, ਆਪਣੇ ਵੱਡਿਆਂ ਨੂੰ ਖੇਤੀ ਤੋਂ ਹਟ ਕੇ ਨਾਲ ਖੇਤੀ ਦੇ ਨਾਲ ਨਾਲ ਇੱਕ ਸਹਾਇਕ ਧੰਦਾ ਅਪਣਾਇਆ ਹੈ, ਤੇ ਉਹਦੀ ਤੁਸੀਂ ਜਾਣਕਾਰੀ ਲੈ ਰਹੇ ਆ।
ਹਾਂਜੀ। ਹੂੰ
ਉਹ ਮੈਂ ਇਹਨਾਂ ਨੂੰ ਬਲਰਾਜ ਸਿੰਘ ਹੋਣਾ ਨੂੰ ਇਹ ਪੁੱਛਣਾ ਚਾਹੂੰਗਾ ਵੀ ਇਹ ਆਪਣਾ ਛੋਟੇ ਵੀਰ, ਜਦੋਂ ਆਪਾਂ ਇਹ ਲਿਆਉਨੇ ਆ, ਇਹ
ਹਾਂਜੀ ਹਾਂਜੀ।
ਹਾਂਜੀ।
ਤੁਸੀਂ ਕਿਸ ਤਰ੍ਹਾਂ ਕੈਰੀ ਕਰਕੇ ਲਿਆਉਂਦੇ ਜੇ, ਤੇ ਇਹ ਜਿਹੜਾ ਤੁਹਾਡਾ ਫਾਰਮ ਹੈ ਇਹਦੇ ਵਿੱਚ ਹੀ ਤਿਆਰ ਕਰਦੇ ਕਿ ਵੱਖਰਾ ਤਿਆਰ ਕਰਦੇ ਜੇ ਤੁਸੀਂ?
ਇਹ ਵੀਰ ਜੀ ਸਭ ਤੋਂ ਪਹਿਲਾਂ ਤੇ ਮੰਨ ਕੇ ਚਲੋ ਜਿੱਦਾਂ ਕਰੇਟ ਵਗੈਰਾ ਦੇ ਵਿੱਚ ਆਉਣਾ ਹੁੰਦਾ,
ਅੱਛਾ ਜੀ,
ਅੱਛਾ ਜੀ।
ਫਿਰ ਆਪਾਂ ਨੂੰ ਦੋ ਤਿੰਨ ਦਿਨ ਬਹੁਤ ਜ਼ਰੂਰੀ ਆ ਟੈਂਪਰੇਚਰ ਦੇਣਾ ਇਹਨਾਂ ਨੂੰ।
ਹਾਂਜੀ।
ਇਸ ਲਈ ਮਤਲਬ ਕਿ ਆਪਾਂ ਇਹਨਾਂ ਨੂੰ ਦਸ ਦਿਨ ਟੈਂਪਰੇਚਰ ਰੱਖਣਾ,
ਹੂੰ
ਠੀਕ ਠੀਕ।
ਮੇਨਟੇਨ ਕਰਨਾ, ਫਿਰ ਉਸ ਤੋਂ ਬਾਅਦ ਥੋੜੀ ਪ੍ਰੋਬਲਮ ਘੱਟ ਜਾਂਦੀ ਹੈ ਕਿ ਫਿਰ ਆਪਾਂ ਨੂੰ।
ਅੱਛਾ, ਇਹ ਪਹਿਲਾਂ ਉਮਰ ਦਾ ਇੱਕ ਦਿਨ ਦਾ ਹੁੰਦਾ ਤੇ ਦਸ ਦਿਨ ਤੱਕ ਇਹ ਪੀਰੀਅਡ ਹੁੰਦਾ
ਹਾਂਜੀ
ਹਾਂ
ਹੈ, ਉਹਦੇ
ਹਾਂਜੀ
ਹਾਂਜੀ ਉਹ ਦਸ ਦਿਨ ਆਪਾਂ
ਵਾਸਤੇ ਕੋਈ ਵੱਖਰੀ ਜਗ੍ਹਾ ਬਣੀ ਹੈ?
ਹਾਂਜੀ
ਵੱਖਰੀ ਬਣਵਾ ਕੇ ਰੱਖਦੇ ਹਾਂ ਜਿਹਦੇ ਕਰਕੇ
ਕਿੱਥੇ ਰੱਖਦੇ ਜੇ ਜਿਹੜਾ ਇਹਨਾਂ ਨੂੰ ਤੁਸੀਂ ਆ ਉਹ ਦਸ ਦਿਨ ਜਿਹੜਾ ਵਾ ਕਿੱਥੇ ਰੱਖਦੇ ਜੇ?
ਉਹ ਵੀ ਜਗ੍ਹਾ ਆਪਾਂ ਕੈਮਰੇ ਦੇ ਵਿੱਚ ਸ਼ੋਅ ਕਰੀਏ, ਤੁਹਾਡਾ
ਉਹ ਅੱਜ ਆਪਾਂ ਇੱਕ ਵਾਰੀ ਦਿਖਾ
ਹਾਂਜੀ
ਤਰੀਕਾ ਜਿਹੜਾ ਮਤਲਬ ਕਿ
ਦਈਏ ਵੀ ਉਹ ਤੁਸੀਂ।
ਆਪਾਂ ਮਤਲਬ ਜਿਹੜੀਆਂ ਆਪਣੀਆਂ ਚੀਜ਼ਾਂ ਆਪਾਂ ਪਹਿਲਾਂ ਬਰਤਨ ਹੋਰ ਕਿਸੇ ਲਈ ਲੈਂਦੇ ਆ, ਪਰ ਆਪਣੇ ਕੋਲ ਫ੍ਰੀ ਪਈਆਂ ਹੁੰਦੀਆਂ ਖਾਲੀ।
ਹਾਂ ਹਾਂ
ਹਾਂਜੀ
ਹਾਂਜੀ
ਅਕਸਰ ਹੀ ਇਹ ਜ਼ਿਮੀਂਦਾਰਾਂ ਦੇ ਵਿੱਚ
ਹਾਂ,
ਹਾਂਜੀ
ਹੁੰਦਾ ਆ, ਤੇ ਆਪਣੇ
ਆਪਾਂ ਹਾਂ
ਹਾਂਜੀ ਹਾਂਜੀ
ਕੋਲੇ ਇਹੋ ਜਿਹੇ ਸਮਾਨ ਹੁੰਦੇ ਆ ਜਿਹੜੇ ਆਪਣੇ
ਕਿ ਜਿਵੇਂ ਕਿ ਹਾਂ
ਹਾਂਜੀ, ਕਿ ਆਪਾਂ ਥੋੜਾ ਟਾਈਮ ਵਰਤਨੇ ਆ, ਸਿਰਫ
ਕਈ ਵਰਤ ਵਰਤੋਂ ਦੇ ਵਿੱਚ ਆ ਜਾਂਦੇ ਆ।
ਹਾਂਜੀ,
ਮਹੀਨਾ ਜਾਂ ਮਹੀਨੇ ਤੋਂ ਹੀ ਥੋੜੇ, ਬਾਅਦ
ਹਾਂਜੀ,
ਬਿਲਕੁਲ ਜੀ।
ਵਿੱਚ ਆਪਾਂ ਉਹਨਾਂ ਨੂੰ ਗਿਆਰਾਂ ਮਹੀਨੇ ਫ੍ਰੀ ਰੱਖਣਾ।
ਹਾਂ
ਹਾਂਜੀ।
ਅਸੀਂ ਉਹਨਾਂ ਚੀਜ਼ਾਂ ਦੀ ਵਰਤੋਂ ਕਰਕੇ ਤੇ ਉਹ ਚੀਜ਼ ਜਿਹੜੀ ਆ ਉਹ ਅਸੀਂ ਸਾਈਡ ਤੇ ਰੱਖ ਕੇ, ਫਾਰਮ ਤੋਂ ਸਾਈਡ ਤੇ ਉਹ
ਹਾਂ, ਅੱਛਾ
ਹੂੰ, ਠੀਕ ਹੈ ਜੀ।
ਦਸ ਦਿਨ ਅਸੀਂ ਕੈਰੀ ਕਰ ਲੈਂਦੇ ਆ।
ਠੀਕ, ਚਲੋ ਵਿਖਾਈਏ ਆਪਾਂ ਨਾਲ।
ਜਿੱਦਾਂ ਵੀਰ ਜੀ ਨੂੰ ਦਿਖਾਉਂਦੇ ਆ ਜੋ,
ਹਾਂ, ਵਿਖਾਓ ਬਲਰਾਜ ਸਿੰਘ ਜੀ।
ਹਾਂਜੀ। ਅੱਛਾ ਜੀ।
ਅੱਛਾ, ਇਹਦੇ ਵਿੱਚ ਇਹ ਤੁਸੀਂ ਜਿਹੜਾ ਵਾ ਇੱਕ ਦਿਨ ਦਾ ਕੈਰੀ ਕਰਕੇ ਬੱਚਾ ਲਿਆਣ ਕੇ ਤੇ ਤੁਸੀਂ ਇਹ ਟਰਾਲੀ ਦੇ ਵਿੱਚ ਇਹਦਾ ਮੇਨਟੇਨੈਂਸ ਬਣਾਇਆ ਵਾ ਵੀ ਇਹਨੂੰ ਜਿਹੜੀ ਹੀਟ ਵਗੈਰਾ ਦਿੰਦੇ ਆ।
ਹਾਂਜੀ ਹਾਂਜੀ ਹਾਂਜੀ
ਦੇਖ ਕੈਮਰੇ ਵਿੱਚ ਦਿਖਾਓ, ਜਿਸ ਤਰ੍ਹਾਂ ਇਹਨਾਂ ਨੇ ਉਹ ਉੱਪਰ ਪੀਪੇ ਕੱਟ ਕੇ ਤੇ ਹੀਟਰ ਲਗਾਏ ਹੋਏ ਆ ਇਹਦਾ ਟੈਂਪਰੇਚਰ ਵਧਾਉਣ ਵਾਸਤੇ,
ਅੱਛਾ, ਹੀਟਰ।
ਹੂੰ
ਤਾਂ ਕਿ ਬੱਚੇ ਜਿਹੜੇ ਆ ਦਸ ਦਿਨ ਦੇ ਵਿੱਚ ਬਿਲਕੁਲ ਹੈਲਥੀ ਰਹਿਣ ਔਰ ਜਿਹੜਾ ਇਹਨਾਂ ਨੇ ਫਾਰਮ ਬਣਾਇਆ ਉਹਦੇ ਵਿੱਚ ਜਾ ਸਕਣ।
ਅੱਛਾ ਵੀਰ ਜੀ, ਇੱਕ ਚੀਜ਼ ਦੱਸੋ ਕਿ ਵੀ ਮੰਨ ਲਓ ਇੱਥੇ ਜਿਵੇਂ ਤੁਸੀਂ ਹੀਟਰ ਲਾਏ ਆ, ਤੇ ਇਹ ਜੇ ਟੈਂਪਰੇਚਰ ਮੰਨ ਲਓ ਆਪਾਂ ਨੂੰ ਕਿਵੇਂ ਇਹਦਾ ਟੈਂਪਰੇਚਰ ਅੰਦਰ ਦਾ ਪਤਾ ਲੱਗੂਗਾ ਕਿ ਵੀ ਇੱਥੇ ਟੈਂਪਰੇਚਰ ਹੁਣ ਇੰਨਾ ਵਾ, ਜੇ ਜ਼ਿਆਦਾ ਟੈਂਪਰੇਚਰ ਹੋ ਗਿਆ ਤੇ ਫਿਰ?
ਹਾਂਜੀ ਵੀਰੇ, ਇਹਨਾਂ ਦੀ ਹਲਚਲ ਤੋਂ ਪਤਾ ਲੱਗ ਜਾਣਾ ਆਪਾਂ ਨੂੰ।
ਅੱਛਾ ਜੀ।
ਹਾਂਜੀ, ਅਗਰ ਜਿਵੇਂ ਕਿ ਜਿੰਨਾ ਇਹਨਾਂ ਨੂੰ ਠੰਡ ਲੱਗਣ ਦੀ ਹੈ ਨਾ, ਇਹਨਾਂ ਨੇ ਇੱਕ ਦੂਜੇ ਦੇ ਉੱਪਰ ਚੜ੍ਹਨਾ, ਮੰਨ ਲਈ ਇਕੱਠੇ ਹੋ ਜਾਣਾ ਇਹਨਾਂ ਨੇ ਸਾਰਿਆਂ ਨੇ।
ਹਾਂਜੀ।
ਓਕੇ,
ਅਗਰ ਇਹਨਾਂ ਨੂੰ ਗਰਮੀ ਲੱਗ ਰਹੀ ਆ, ਫਿਰ ਇਹਨਾਂ ਨੇ ਆਪਦੇ ਜਿਹੜੇ ਖੰਭ ਆ ਇਹ ਥੋੜੇ ਸਾਈਡ ਤੇ ਰੱਖ ਕੇ ਮੰਨ ਲਓ
ਅੱਛਾ ਜੀ।
ਖੋਲਣੇ ਆ,
ਚੱਲ ਹਾਂ
ਖੋਲਣੇ
ਮਤਲਬ
ਕਿ
ਉੱਥੋਂ ਆਪਾਂ ਨੂੰ ਟੈਂਪਰੇਚਰ ਦਾ
ਆਪਾਂ ਨੂੰ
ਆਪਾਂ ਨੂੰ, ਹਾਂਜੀ
ਪਤਾ ਲੱਗ ਜਾਂਦਾ ਆ।
ਧਿਆਨ ਰੱਖਣਾ ਪੂਰਾ,
ਬਿਲਕੁਲ,
ਵੀ ਇਹਨਾਂ ਨੂੰ
ਹਾਂ
ਹਾਂ,
ਗਰਮੀ ਲੱਗਦੀ ਆ ਕਿ ਇਹਨਾਂ ਨੂੰ
ਹਾਂ ਹਾਂ,
ਹਾਂ,
ਠੰਡ ਲੱਗਦੀ ਪਈ ਆ।
ਹੀਟ ਮੰਨ ਲਓ ਕਿ ਚਲੋ ਆਪਾਂ ਨੂੰ ਜ਼ਿਆਦਾ ਵੀ ਨਹੀਂ ਦੇ ਸਕਦੇ।
ਇਹ ਟੈਕਨੀਕਲੀ ਨੁਕਤੇ ਆ ਵੀ ਜੇ ਇਹਨਾਂ ਨੂੰ ਠੰਡ ਲੱਗ ਰਹੀ ਆ ਤੇ ਇਕੱਠੇ ਹੋਣਗੇ,
ਹਾਂ ਹਾਂ ਹਾਂ
ਹਾਂਜੀ
ਹਾਂਜੀ
ਤੇ ਇਕੱਠੇ ਹੋਣ ਦੀ ਆਪਾਂ ਨੂੰ ਨੌਬਤ ਆ ਸਕਦੀ ਵੀ ਇੱਕ ਦੂਜੇ ਨੂੰ ਲਿਤੜਨਗੇ, ਮਿੱਧਣਗੇ,
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂ ਹਾਂਜੀ
ਹਾਂਜੀ ਹਾਂਜੀ
ਤੇ ਜੇ ਮਤਲਬ ਹੀਟ ਇਹਨਾਂ ਦੀ ਲੋੜ ਤੋਂ ਵੱਧ ਹੋ ਰਹੀ ਆ ਤੇ ਆਪਦੇ ਖੰਭਾਂ ਨੂੰ ਖਿਲਾਰਨਗੇ।
ਹਾਂਜੀ, ਫਿਰ ਫਿਰ ਇਹਨਾਂ ਨੂੰ
ਹੂੰ।
ਹਾਂ,
ਮੰਨ ਕੇ ਚਲੋ ਜੋ ਗਰਮੀ ਲੱਗੀ ਇਹਨਾਂ ਘਰਕਣ ਲੱਗ ਜਾਣਾ ਜਿੱਦਾਂ।
ਅੱਛਾ ਜੀ।
ਕਹਿਣ ਤੋਂ ਭਾਵ ਆ ਦੋਸਤੋ, ਆਪਾਂ ਚੱਲਦੀ ਵੀਡੀਓ 'ਚ ਦੱਸਣਾ ਚਾਹੁੰਦੇ ਆ ਕਿ ਆਪਾਂ ਨੂੰ ਜ਼ਿਮੀਂਦਾਰੇ ਤੋਂ ਹਟ ਕੇ ਸਹਾਇਕ ਧੰਦੇ ਅਪਣਾਉਣੇ ਚਾਹੀਦੇ ਆ, ਪਰ ਅੱਜ ਦੇ ਮਹਿੰਗਾਈ ਦੇ ਦੌਰ ਦੇ ਵਿੱਚ ਆਪਾਂ ਜਿਹੜਾ ਵੀ ਧੰਦਾ ਅਪਣਾ ਰਹੇ ਆ ਨਾ, ਉਹਦੀ ਪ੍ਰੋਪਰ ਪਹਿਲਾਂ ਉਹਦੀ ਟ੍ਰੇਨਿੰਗ ਲਈਏ, ਉਹਦਾ ਕੋਰਸ ਪੀਰੀਅਡ ਜਿੰਨਾ ਹੈਗਾ ਉਹ ਕਰੀਏ, ਤਾਂ ਕਿ ਉਹਦੇ ਸੰਬੰਧ ਦੇ ਵਿੱਚ ਜਿਹੜੀਆਂ ਉਹਦੇ ਕੋਈ ਮੁਸ਼ਕਲਾਂ ਆਉਣੀਆਂ ਵਾ, ਸਾਡਾ ਜਿਹੜਾ ਵਾ ਮਾਰਕੀਟ ਦੇ ਵਿੱਚ ਕੋਈ ਦੁਰਵਰਤੋਂ ਨਾ ਹੋਵੇ, ਸਾਡਾ ਸੇਲ ਪਰਚੇਜ ਵੀ ਮੇਨਟੇਨ ਰਵੇ, ਤੇ ਉਹ ਕੰਮ ਕਰਨਾ ਜਿਹੜਾ ਅਸੀਂ ਜਿਹੜੇ ਧੰਦੇ ਨੂੰ ਅਪਣਾ ਰਹੇ ਆ ਉਹਦੀ ਸਾਨੂੰ ਪ੍ਰੋਪਰ ਜਾਣਕਾਰੀ ਹੋਣੀ ਚਾਹੀਦੀ ਆ।
ਹਾਂਜੀ ਤੇ
ਫਿਰ ਸਾਨੂੰ ਕਿਸੇ ਵੀ ਫੀਲਡ ਦੇ ਵਿੱਚ ਸਹਾਇਕ ਧੰਦੇ 'ਚ ਆਉਣਾ ਚਾਹੀਦਾ।
ਅੱਛਾ ਬਲਰਾਜ ਸਿੰਘ ਜੀ, ਸਾਨੂੰ ਇਹ ਦੱਸੋ ਕਿ ਜਿਹੜੇ ਇਹ ਚੂਚੇ ਆ ਤੁਸੀਂ ਲਿਆਂਦੇ ਆ ਜਿਹੜੇ, ਠੀਕ ਹੈ ਜੀ, ਮੰਨ ਲਓ ਇਹਨਾਂ ਨੂੰ ਜੇ ਕੋਈ ਬਿਮਾਰੀ ਆਉਂਦੀ ਆ ਜਾਂ ਕੁਛ ਹੁੰਦਾ ਵਾ, ਤੁਹਾਨੂੰ ਉਹ ਕਿਵੇਂ ਪਤਾ ਲੱਗਦਾ ਵਾ?
ਹਾਂਜੀ,
ਉਹਦੇ ਬਾਰੇ ਸਾਨੂੰ ਥੋੜਾ ਜਿਹਾ ਜਾਣਕਾਰੀ ਦਿਓ ਇਹਦੇ ਬਾਰੇ।
ਦੇਖੋ ਜੀ, ਬਿਮਾਰੀ ਆਉਣ ਦੀ ਜਿਹੜੀ ਪ੍ਰੋਬਲਮ ਪੈਂਦੀ ਹੈ ਨਾ, ਜ਼ਿਆਦਾਤਰ ਸੀ ਆਰ ਡੀ ਦੀ ਪ੍ਰੋਬਲਮ ਹਰੇਕ ਫਾਰਮ ਦੇ ਵਿੱਚ ਹੁੰਦੀ ਹੈ ਜੀ।
ਹਾਂਜੀ। ਅੱਛਾ ਜੀ। ਅੱਛਾ ਜੀ।
ਸੀ ਆਰ ਡੀ ਦੀ ਪ੍ਰੋਬਲਮ ਆਪਾਂ ਉਹਨੂੰ ਕਹਿ ਸਕਦੇ ਹਾਂ ਕਿ ਜਿਵੇਂ ਕਿ ਇਹਨੂੰ ਸਾਹ ਦੀ ਪ੍ਰੋਬਲਮ ਆ ਸਕਦੀ ਹੈ ਜੀ।
ਅੱਛਾ ਜੀ।
ਹਾਂਜੀ, ਇਹਦੇ ਨਾੜ ਦੇ ਵਿੱਚ ਰੇਸ਼ਾ ਭਰ ਜਾਣਾ ਸਾਹ ਵਾਲੀ, ਇਹਨੇ ਮੂੰਹ ਟੱਡ ਕੇ ਸਾਹ ਲਊਗਾ ਜੀ, ਉਸ ਤੋਂ ਇਹਦੀ ਸਾਹ ਦੀ ਪ੍ਰੋਬਲਮ ਦੇ ਨਾਲ ਇਹਦੀ ਮੌਤ ਹੋ ਸਕਦੀ ਹੈ।
ਠੀਕ ਹੈ ਜੀ। ਅੱਛਾ ਜੀ।
ਤੇ ਇਹ ਚੀਜ਼ ਇੱਕ ਦੂਜੇ ਦੀ ਛੂਤ ਦੇ ਨਾਲ ਜਿੱਦਾਂ ਆਪਾਂ ਕਹਿ ਸਕਦੇ ਹਾਂ, ਫਿਰ ਆਪਾਂ ਛੂਤ ਦੀ ਬਿਮਾਰੀ, ਹਾਂਜੀ ਹਾਂਜੀ, ਜੇ ਪ੍ਰੋਬਲਮ ਆ ਗਈ ਆ ਫਿਰ ਆਪਾਂ ਨੂੰ ਉਹਦਾ ਹੱਲ ਕਰਦਿਆਂ ਕਰਦਿਆਂ ਹੀ ਮਤਲਬ ਕਿ ਬਿਲਕੁਲ ਜ਼ਰੂਰੀ ਹੈ ਇਹਦਾ।
ਛੂਤ ਦੀ ਬਿਮਾਰੀ ਆ ਇਹ ਦੂਜਿਆਂ ਨੂੰ ਸਾਰਿਆਂ ਨੂੰ ਹੀ ਹੋ ਸਕਦੀ ਹੈ ਜੀ। ਅੱਛਾ, ਤੁਸੀਂ ਇਹ ਦੱਸੋ ਕਿ ਜਦੋਂ ਮੰਨ ਲਓ ਇਹਨਾਂ ਨੂੰ ਇਹੋ ਜਿਹੀ ਕੋਈ ਪ੍ਰੋਬਲਮ ਆ ਜਾਂਦੀ ਆ ਤੇ ਤੁਹਾਨੂੰ ਕਿਵੇਂ ਪਤਾ ਲੱਗੂ ਕਿ ਵੀ ਇਹਨਾਂ ਨੂੰ ਇਹ ਪ੍ਰੋਬਲਮ ਆ ਗਈ ਆ?
ਆਪਾਂ ਕੋਈ ਇਹਨਾਂ ਦਾ ਚੈੱਕਅਪ ਤੇ ਕਰ ਨਹੀਂ ਸਕਦੇ ਕਿਸੇ ਤਰੀਕੇ ਨਾਲ।
ਦੇਖੋ ਜੀ, ਹਾਂਜੀ,
ਤੁਸੀਂ ਸਾਨੂੰ ਇਹ ਦੱਸੋ ਵੀ ਇਹਨੂੰ ਕਿਵੇਂ ਪਤਾ ਲੱਗਦਾ ਤੁਹਾਨੂੰ ਇਸ ਬਿਮਾਰੀ ਦਾ?
ਇਹ ਵੇਖੋ ਜੀ, ਜਦੋਂ ਆਪਾਂ ਆਪਣਾ ਆਪਦਾ ਤਰੀਕਾ ਕਿ ਜਦੋਂ ਆਪਾਂ ਇਹਨਾਂ ਨੂੰ ਫੀਡ ਪਾਉਣੀ ਹੈ ਨਾ, ਇੱਕ ਵਾਰ ਸਾਰੇ ਫਾਰਮ ਦੇ ਘੇਰੇ ਘੇਰੇ ਵਿੱਚ ਵਿੱਚ ਆਉਣਾ, ਜਿਹੜਾ ਤੰਦਰੁਸਤ ਹੋਊਗਾ ਉਹਨੇ ਆਟੋਮੈਟਿਕ ਹੀ ਪਤਾ ਲੱਗ ਜਾਣਾ ਉਹਦੀ ਫੁਰਤੀ ਤੋਂ।
ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ।
ਜਿਹੜਾ ਕਮਜ਼ੋਰ ਹੋਇਆ, ਉਹਨੂੰ ਕੋਈ ਪ੍ਰੋਬਲਮ ਹੋਈ, ਉਹਨੇ ਆਪੇ ਦੱਸ ਦੇਣਾ ਜਦੋਂ ਹਿੱਲਿਆ ਹੀ ਨਾ। ਇੱਥੋਂ ਤੱਕ ਵੀ ਜੇ ਉਹਨੂੰ ਕੋਈ ਪ੍ਰੋਬਲਮ ਹੋਈ, ਆਪਾਂ ਲੱਤ ਨਾਲ ਵੀ ਇਦਾਂ ਕਰਾਂਗੇ, ਉਹਨੇ ਤਾਂ ਵੀ ਨਹੀਂ ਹਿੱਲਣਾ।
ਅੱਛਾ ਜੀ।
ਕਿ ਜਿੱਦਾਂ ਕਿ ਇੱਕ ਜਿੱਦਾਂ ਆਪਾਂ ਨੂੰ ਕੋਈ ਪ੍ਰੋਬਲਮ ਪੈ ਜੇ, ਉਹ ਚੀਜ਼ ਹੋ ਜਾਂਦੀ ਹੈ ਕਿ ਹਾਂਜੀ, ਇਦਾਂ ਇੱਥੋਂ ਜ਼ਿਆਦਾ ਜੱਜਮੈਂਟ ਇੱਥੋਂ ਲਾ ਸਕਦੇ ਆਪਾਂ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਹਾਂਜੀ।
ਅੱਛਾ ਬਲਰਾਜ ਸਿੰਘ ਜੀ, ਇੱਕ ਚੀਜ਼ ਹੋਰ ਵਾ ਵੀ ਜਿਹੜੇ ਆਪਾਂ ਮੰਨ ਲਓ ਮੁਰਗੇ ਘਰੇ ਰੱਖਦੇ ਆ ਹਨਾ, ਇਹ ਉਹੀ ਨਸਲ ਆ ਕਿ ਜਾਂ ਇਹ ਕੋਈ ਹੋਰ ਨਸਲ ਵਾ ਕੋਈ ਇਸ ਤੋਂ ਇਲਾਵਾ, ਜਿਵੇਂ ਆਪਾਂ ਬਲੈਲਰ ਆ ਜਾਂ ਹੋਰ ਕਿਹੜੀ ਨਸਲ ਵਾ ਇਹ?
ਹਾਂ- ਹਾਂਜੀ। ਨਹੀਂ ਵੀਰ ਜੀ, ਇਹਦੇ ਵਿੱਚ ਮੰਨ ਕੇ ਚਲੋ ਵੀ ਜਿੱਦਾਂ ਕਲਰ ਵੀ ਰੈੱਡ ਕਲਰ ਵਾ ਹਨਾ, ਜਿੱਦਾਂ ਕਈ ਆ ਕੇ ਕਹਿ ਦੇਣਗੇ ਨਹੀਂ ਵੀ ਇਹ ਵਾਈਟ ਵਾ, ਵੀ ਅਸੀਂ ਨਹੀਂ, ਵੀ ਇਹ ਸਾਨੂੰ ਰੈੱਡ ਹੀ ਦਿਓ ਪਿਓਰ ਦੇਸੀ, ਪਰ ਇਹਦੇ ਵਿੱਚ ਕੋਈ ਵੀ ਅੰਤਰ ਨਹੀਂ।
ਹਾਂਜੀ। ਹੂੰ।
ਆਪਾਂ ਆ ਆ ਜਾਂਦੇ ਆ ਲਾਗੋਂ ਲੋਕਲ ਆ ਜਾਂਦੇ ਆ, ਉਹ ਘਰ ਇਹ ਰੱਖਣ ਵਾਸਤੇ ਬਹੁਤ ਆ।
ਠੀਕ ਹੈ ਜੀ।
ਇਹ ਪੰਜ ਮਹੀਨੇ ਤੋਂ ਬਾਅਦ ਆਂਡਾ ਦਊਗੀ ਮੁਰਗੀ ਦੀ।
ਅੱਛਾ ਜੀ।
ਹਾਂਜੀ ਬਿਲਕੁਲ।
ਠੀਕ ਹੈ ਜੀ।
ਕਿ
ਤੇ ਇੱਕ ਜਦੋਂ ਤੁਸੀਂ ਇਹ ਲੈ ਕੇ ਆਉਂਦੇ ਜੇ ਮ, ਅਹ, ਬੱਚੇ ਜਿਹੜੇ ਆ, ਇਹਨਾਂ ਤੇ ਇੱਕ ਕਿੰਨਾ ਤੁਹਾਡਾ ਖਰਚ ਜਿਹੜਾ ਵਾ ਇਹ ਆ ਜਾਂਦਾ ਵਾ ਇੱਕ ਦਿਨ ਦੇ ਜਿਹੜੇ ਤੁਸੀਂ ਇਹਨਾਂ ਨੂੰ ਬੱਚਿਆਂ ਨੂੰ ਚੂਚਿਆਂ ਨੂੰ ਲੈ ਕੇ ਆਉਂਦੇ ਜੇ?
ਹਾਂਜੀ ਹਾਂਜੀ, ਇੱਕ ਦਿਨ ਤੋਂ ਲੈ ਕੇ ਵੀਰ ਜੀ ਇਹ ਪੰਜ ਸੌ ਬਰਡ ਦਾ ਆਪਾਂ ਬੋਲਦੇ ਆ, ਪੰਜ ਸੌ ਬਰਡ ਤੇ ਸੱਤਰ ਕੁ ਹਜ਼ਾਰ ਰੁਪਇਆ ਖਰਚਾ ਆ ਜਾਂਦਾ ਜੀ।
ਹਾਂਜੀ। ਠੀਕ ਹੈ ਜੀ।
ਹਾਂਜੀ, ਇੱਕ ਬ- ਪੰਜ ਸੌ ਬਰਡ ਤਿਆਰ ਕਰਨ ਤੇ।
ਠੀਕ ਹੈ ਜੀ। ਤੇ ਬਾਕੀ ਜਦੋਂ ਆਪਾਂ ਇਹਦੇ ਤੇ ਫੀਡ ਫੂਡ ਜਿਹੜੀ ਆ ਤੁਹਾਡੀ ਲੱਗਦੀ ਆ, ਉਹ ਲਗਭਗ ਕਿੰਨਾ ਕੁ ਖਰਚਾ ਆ ਜਾਂਦਾ? ਜਿਵੇਂ ਪਚਵੰਜਾ ਸੱਠ ਦਿਨ ਦੇ ਵਿੱਚ ਤੁਸੀਂ ਦੱਸਿਆ ਕਿ ਇਹ ਤਿਆਰ ਹੋ ਜਾਂਦੇ ਆ, ਉਦੋਂ ਤੱਕ ਇਹਨਾਂ ਦਾ ਕਿੰਨਾ ਕੁ ਖਰਚ ਉੱਤੇ ਆ ਜਾਂਦਾ ਇਹਨਾਂ ਤੇ?
ਹਾਂਜੀ, ਉਹੀ ਆਪਾਂ ਜੋ ਗੱਲ ਕੀਤੀ ਓਨਾ ਹੀ ਖਰਚਾ ਆ ਜਾਂਦਾ ਨਾ ਸਾਰਾ, ਕਿ ਸੱਠ ਸੱਤਰ ਹਜ਼ਾਰ ਰੁਪਏ ਦੇ ਵਿੱਚ ਪਹੁੰਚ ਜਾਂਦਾ।
ਠੀਕ ਹੈ ਜੀ। ਸੱਠ ਸੱਠ ਸੱਤਰ ਹਜ਼ਾਰ ਤੱਕ ਪਹੁੰਚ ਜਾਂਦਾ ਵਾ।
ਹਾਂਜੀ, ਸੱਠ ਸੱਤਰ ਤੱਕ ਪਹੁੰਚ ਜਾਂਦਾ। ਹਾਂਜੀ।
ਠੀਕ ਹੈ ਜੀ।
ਹਾਂ
ਬਾਕੀ ਜਦੋਂ ਤੁਸੀਂ ਇਹਨਾਂ ਨੂੰ ਵੇਚਣਾ ਵਾ ਤੇ ਇਹ ਲਗਭਗ ਤੁਹਾਡੀ ਇਨਕਮ ਜਿਹੜੀ ਆ ਇਹ ਕਿੰਨੀ ਕੁ ਹੋ ਜਾਂਦੀ ਆ ਵਿੱਚ, ਤੁਸੀਂ ਆਪਾਂ ਕਹਿ ਲਈਏ ਕਿ ਵੀ ਸਾਰੀ ਟੋਟਲ ਕਿੰਨੇ ਕੁ ਦਾ ਵਿਕ ਜਾਂਦਾ ਹੈ?
ਹਾਂਜੀ। ਇਹ ਵੇਖੋ ਜੀ, ਜਿੱਦਾਂ ਕੋਈ ਇੱਕ ਲੱਖ ਦਾ ਵਿਕ ਜਾਂਦਾ ਜੀ, ਕਿ ਜਿਹਦੇ ਵਿੱਚ ਆਪਾਂ ਵੱਧ ਘੱਟ ਵੀ ਕੋਈ ਪੰਜ ਸੱਤ ਵੀ ਪੈਂਤੀ ਤੋਂ ਚਾਲੀ ਹਜ਼ਾਰ ਰੁਪਈਆ ਜਿਹੜਾ ਇਹਦਾ ਪ੍ਰੋਫਿਟ ਦੇ ਜਾਂਦਾ ਪੰਜ ਸੌ ਬਰਡ।
ਠੀਕ ਹੈ ਜੀ। ਠੀਕ ਹੈ ਜੀ। ਸੱਠ ਦਿਨ ਦੇ ਵਿੱਚ ਜਿਹੜਾ ਵਾ ਇਹ ਪੈਂਤੀ ਤੋਂ ਚਾਲੀ ਹਜ਼ਾਰ ਰੁਪਈਆ ਜਿਹੜਾ ਵਾ ਤੁਹਾਨੂੰ ਇਨਕਮ ਦਿੰਦਾ ਵਾ ਜੀ ਇਹ ਪੰਜ ਸੌ ਬਰਡ ਜਿਹੜਾ ਵਾ।
ਹਾਂ ਹਾਂ ਪੰਜ ਸੌ ਬਰਡ ਦੇ ਜਾਂਦਾ। ਹਾਂਜੀ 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 ਹਾਂਜੀ।
ਠੀਕ ਹੈ ਜੀ।
ਕਿ ਜਿਵੇਂ ਕਿ ਉਹ ਫਿਰ ਬਰਡ ਦੇ ਹਿਸਾਬ ਨਾਲ ਆਪਾਂ ਜਿੰਨਾ ਖਰਚ ਕਰਾਂਗੇ ਓਨੀ ਆਪਾਂ ਨੂੰ ਪ੍ਰੋਫਿਟ ਆਊਗਾ, ਉਸ ਉਸੇ ਹਿਸਾਬ ਦੇ ਨਾਲ ਹੀ ਸਾਰਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਹਾਂਜੀ ਦੋਸਤੋ, ਜਿਸ ਤਰ੍ਹਾਂ ਆਪਾਂ ਵੀਰ ਬਲਰਾਜ ਦੇ ਨਾਲ ਇਹ ਸਹਾਇਕ ਧੰਦੇ ਬਾਰੇ ਤੁਹਾਨੂੰ ਬੜੀ ਡਿਟੇਲ ਦੇ ਵਿੱਚ ਜਾਣਕਾਰੀ ਦਿੱਤੀ ਆ ਕਿ ਕਿਸ ਤਰ੍ਹਾਂ ਆਪਾਂ ਇੱਕ ਖੇਤੀ ਦੇ ਨਾਲ ਛੋਟੇ ਲੈਵਲ ਤੋਂ ਆਪਣਾ ਇੱਕ ਸਹਾਇਕ ਧੰਦਾ ਅਪਣਾ ਕੇ ਔਰ ਤਜਰਬੇ ਮੁਤਾਬਕ ਉਹਨੂੰ ਵਧਾ ਸਕਦੇ ਆ, ਔਰ ਨਾਲ ਦੀ ਨਾਲ ਆਪਾਂ ਨੂੰ ਇਹ ਧੰਦੇ ਦੇ ਨਾਲ ਜਾਣਕਾਰੀ ਸੰਬੰਧੀ ਇੱਕ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਇੱਕ ਪ੍ਰੇਰਨਾ ਵੀ ਆ, ਇੱਕ ਮਿਸਾਲ ਵੀ ਆ ਕਿ ਜਿਸ ਤਰ੍ਹਾਂ ਅਸੀਂ ਆਪਣੀ ਜ਼ਮੀਨ ਜਾਇਦਾਦ ਨੂੰ ਦਾਅ ਤੇ ਲਾ ਕੇ ਬਾਹਰ ਨੂੰ ਰੁੱਖ ਅਪਣਾ ਰਹੇ ਆ, ਜਾਂ ਕੁਛ ਸਾਡੀ ਨੌਜਵਾਨ ਪੀੜ੍ਹੀ ਭਟਕੀ ਹੋਈ ਆ ਜਿਹੜੇ ਨਸ਼ਿਆਂ ਦੇ ਰਾਹ ਤੇ ਰਾਹੇ ਕਰਾਏ ਪਏ ਆ, ਉਹਨਾਂ ਨੂੰ ਇੱਕ ਪ੍ਰੇਰਨਾ ਵਾ ਕਿ ਆਪਾਂ ਆਪਣੀ ਜ਼ਿੰਦਗੀ ਨੂੰ ਆਪਣੇ ਤਰੀਕੇ ਦੇ ਨਾਲ ਸਹੀ ਬਸਰ ਕਰਨ ਵਾਸਤੇ ਇਹ ਜਿਹੜੇ ਖੇਤੀ ਦੇ ਨਾਲ ਆ ਇੱਕ ਸਹਾਇਕ ਧੰਦੇ ਅਪਣਾ ਕੇ ਜਿਹੜਾ ਵਾ ਅਸੀਂ ਵਧੀਆ ਜੀਵਨ ਆਪਣਾ ਮੇਨਟੇਨ ਕਰ ਸਕਦੇ ਹਾਂ। ਸੋ ਅਸੀਂ ਬਲਰਾਜ ਜੀ ਦਾ ਸਾਨੂੰ ਇਹ ਜਾਣਕਾਰੀ ਦੇਣ ਲਈ ਬਹੁਤ ਧੰਨਵਾਦ ਕਰਾਂਗੇ। ਹਾਂਜੀ ਬਲਰਾਜ ਜੀ, ਕੁਝ ਕਹਿਣਾ ਚਾਹੋਗੇ ਤੁਸੀਂ?
ਹਾਂਜੀ ਵੀਰ ਜੀ, ਮੈਂ ਇਹੀ ਕਹਿਣਾ ਚਾਹੁੰਦਾ ਕਿ ਇੱਦਾਂ ਕਿ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਕਿ ਜਿਵੇਂ ਕਿ ਬਾਹਰ ਜਾ ਕੇ ਥੱਲੇ ਲਾ ਕੇ ਕੰਮ ਕਰਨ ਨਾਲੋਂ ਕਿ ਇੱਦਾਂ ਵੀ ਛੋਟੇ ਮੋਟੇ ਕੰਮ ਨਾਲ ਚਲਾ ਕੇ ਖੇਤੀਬਾੜੀ ਦੇ ਨਾਲ ਕਿ ਵਧੀਆ ਆਪਣੀ ਜ਼ਿੰਦਗੀ ਬਤੀਤ ਕਰ ਸਕਦੇ ਆ, ਕਿ ਜਿੱਦਾਂ
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ, ਠੀਕ ਹੈ, ਠੀਕ ਹੈ, ਬਹੁਤ ਵਧੀਆ ਲੱਗਾ ਦੋਸਤੋ।
ਕਿ ਬਹੁਤ ਬਹੁਤ।
ਹੁਣ ਅਸੀਂ ਤੁਹਾਨੂੰ ਮਿਲਦੇ ਆ ਸਾਡੇ ਕਿਸੇ ਨਵੇਂ ਐਪੀਸੋਡ ਦੇ ਨਾਲ, ਕਿਸੇ ਨਵੇਂ ਕਿਸਾਨ ਦੇ ਨਾਲ, ਕਿਸੇ ਨਵੇਂ ਸਹਾਇਕ ਧੰਦੇ ਦੇ ਨਾਲ, ਜਿਹੜੀ ਤੁਹਾਨੂੰ ਅਸੀਂ ਆਉਣ ਵਾਲੇ ਸਮੇਂ 'ਚ ਜਾਣਕਾਰੀ ਦੇਵਾਂਗੇ। ਸੋ ਬਹੁਤ ਧੰਨਵਾਦ।
ਧੰਨਵਾਦ।